ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ। ਤੇ ਆਪਣੀ ਨਵੀਂ ਵੀਡੀਓ 'ਚ ਅੱਜ ਆਪਾਂ ਆਏ ਸੀਗੇ ਮੋਟਰ ਤੇ। ਮੈਂ ਕਿਹਾ ਦੇਖ ਲਈਏ ਮੋਟਰ ਦਾ ਹਾਲ ਕੀ ਆ, ਕਣਕ ਕੁਣਕ ਦਾ ਦਿਖਾਉਣੇ ਤੁਹਾਨੂੰ। ਆ ਲਸਣ ਬੀਜਿਆ ਆਪਣਾ, ਤੇ ਇੱਧਰ ਬਰਸੀਮ ਆ ਸਾਰਾ। ਮੀਂਹ ਬਹੁਤ ਪੈ ਗਿਆ ਅੱਜ, ਮੀਂਹ ਦਾ ਤਾਂ ਪੁੱਛੋ ਹੀ ਨਾ, ਸਾਰੇ ਪਾਸੇ ਮੀਂਹ ਆ। ਮੌਸਮ ਵੀ ਪੂਰਾ ਸਾਫ਼ ਹੋ ਗਿਆ, ਘੈਂਟ ਹੋ ਗਿਆ ਮੌਸਮ। ਆਏ ਸੀਗੇ ਬਾਜ਼ਾਰੋਂ, ਮੈਂ ਕਿਹਾ ਚੱਲ ਇੱਧਰ ਮੋਟਰ ਤੇ ਵੀ ਗੇੜਾ ਮਾਰ ਦਿੰਨੇ ਆਪਾਂ। ਸਬਜ਼ੀਆਂ ਸੁਬਜ਼ੀਆਂ ਤਾਂ ਵਧੀਆ ਖੜੀਆਂ ਨੇ, ਸਮਾਨ ਤਾਂ ਵਧੀਆ ਹੋ ਗਿਆ ਸਾਰਾ। ਗੋਭੀ ਗਾਭੀ ਸਾਰੀ ਨਿੱਛਰ ਗਈ। ਹੁਣ ਮੀਂਹ ਹਟਿਆ, ਸਵੇਰ ਦਾ ਹੀ ਪੈਂਦਾ ਮੀਂਹ। ਚਲੋ ਹੁਣ ਚੱਲਦੇ ਆ ਘਰੇ। ਇਹਦਾ ਪਾਣੀ ਪੂਣੀ ਖੜਾ ਬਰਸਣ ਚ, ਕੱਲ ਤੱਕ ਸੁੱਕ ਜੂਗਾ, ਹੁਣ ਸਵੇਰੇ ਵੱਢਾਂਗੇ। ਬਹੁਤ ਸੋਹਣਾ ਵਿਊ ਹੋਇਆ ਹੈ। ਵਿਊ ਦਾ ਘੈਂਟ ਬਣਾਇਆ ਸਾਰੇ ਪਾਸੇ, ਸਾਰੇ ਪੰਜਾਬ 'ਚ ਹੀ ਮੈਨੂੰ ਲੱਗਦਾ ਮੀਂਹ ਹੋਣਾ। ਠੰਡ ਜੀ ਹੋ ਗਈ ਹੁਣ। ਇੱਕ ਵਾਰ ਤਾਂ ਲੱਗਿਆ ਵੀ ਗਰਮੀ ਚੜ ਗਈ, ਹੁਣ ਗਰਮ ਕੱਪੜੇ ਪਾ ਦਈਏ ਪਿੱਡਾਂ ਮੁੱਡਾਂ 'ਚ, ਅਲਮਾਰੀਆਂ 'ਚ ਰੱਖ ਦਈਏ। ਰੱਬ ਮੂਹਰੇ ਕਿਹਦੀ ਚੱਲਦੀ ਆ, ਫੇਰ ਕਢਾ ਦਈਏ ਕੋਟੀਆਂ। ਪਰ ਮੌਸਮ ਸਾਫ਼ ਹੋ ਗਿਆ, ਵਧੀਆ ਹੋ ਗਿਆ ਮੌਸਮ।
ਅੱਜ ਕਿਸੇ ਪਾਸੇ ਜਾ ਨਹੀਂ ਹੋਇਆ, ਨਹੀਂ ਜਾਣਾ ਸੀਗਾ। ਮੈਂ ਚੱਲ ਵੀਡੀਓ ਬਣਾਵਾਂਗੇ। ਤੁਹਾਨੂੰ ਇੱਕ ਸੋਹਣੀ ਚੀਜ਼ ਦਿਖਾਉਣੀ ਸੀ ਨਹੀਂ। ਆਪਣੇ ਪਿੰਡ ਦਾ ਵਿਊ ਆ। ਮਿਲਦੇ ਆ ਆਪਾਂ ਅਗਲੀ ਵੀਡੀਓ 'ਚ। ਵੀਡੀਓ ਚੰਗੀ ਲੱਗੇ ਸ਼ੇਅਰ, ਲਾਈਕ, ਸਬਸਕ੍ਰਾਈਬਰ ਜ਼ਰੂਰ ਕਰਿਆ ਕਰੋ। ਦਿਖਾਵਾਂਗੇ ਤੁਹਾਨੂੰ ਹੋਰ ਵੀ ਵ- ਵਧੀਆ ਵੀਡੀਓ। ਅੱਜ ਕਿਤੇ ਜਾ ਨਹੀਂ ਹੋਇਆ ਤੇ ਹੁਣ ਆਪਾਂ ਪਹੁੰਚ ਗਏ ਘਰੇ, ਮਿਲਦੇ ਹਾਂ।